ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਹ ਜੋ ਸਿਸਟਮ ਤੁਸੀਂ ਦੇਖ ਰਹੇ ਹੋ, ਆਹ ਸਪੀਕਰ ਭਾਈ ਇਸ ਤਰ੍ਹਾਂ ਕਰਕੇ ਆਹ ਦੇਖੋ, ਇਹ ਮਿਸਤਰੀ ਸਿੰਘ ਜੀ ਨੇ ਜੋ ਸਿਸਟਮ ਬਣਾਇਆ ਹੈ, ਇਹ ਉੱਪਰ ਨੂੰ ਲੈ ਜਾ ਰਹੇ ਹਨ ਗੇੜੀ ਦੇ ਨਾਲ, ਜਿਹਨੂੰ ਆਪਾਂ ਚੈਨ ਕੁੱਪੀ ਵਾਂਗੂ ਲੈ ਕੇ ਜਾ ਸਕਦੇ ਹਾਂ। ਜਿੰਨਾ ਮਰਜ਼ੀ ਉੱਪਰ ਲੈ ਜਾਓ, ਗੇਅਰ ਬਾਕਸ ਲੱਗਿਆ ਹੋਇਆ ਹੈ ਜੀ। ਇਹ ਪਿੰਡ jodhpurpakhar, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ, ਗੁਰਦੁਆਰਾ ਸ਼ਹੀਦ ਬਾਬਾ ਸੰਗੂਆਣਾ ਸਾਹਿਬ ਦੀ ਵੀਡੀਓ ਹੈ ਭਾਈ। ਇਹ ਅੱਜ ਹੀ ਸਿਸਟਮ ਲਗਾਇਆ ਹੈ। ਇਹ ਮਿਸਤਰੀ ਸਾਹਿਬਾਨ ਇਹ ਖੜੇ ਨੇ, ਤੁਹਾਨੂੰ ਦੱਸਣਗੇ ਕਿ ਇਹਦੇ ਵਿੱਚ ਕੀ ਬਣਾਇਆ ਹੋਇਆ। ਮਿਸਤਰੀ ਜੀ, ਕਿਵੇਂ ਬਣਾਇਆ ਜੀ ਵਾਹਿਗੁਰੂ ਇਹ?
ਇਹ ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਕਿਰਪਾ ਵਾਹਿਗੁਰੂ ਦੀ। ਆਹ ਗੇਅਰ ਸਾਹਮਣੇ ਲੱਗਿਆ ਜੀ ਤੇ ਉੱਤੇ ਸਾਢੇ ਛੇ ਫੁੱਟ ਦੀ ਛਤਰੀ ਲਾਤੀ ਜੀ ਆਪਾਂ ਨੇ।
ਹਾਂਜੀ ਹਾਂਜੀ। ਕਿੰਨੀ ਫੁ- ਛਤਰੀ ਕਿੰਨੀ ਜੀ?
ਸਾਢੇ ਛੇ ਫੁੱਟ ਦੀ ਛਤਰੀ ਹੈ।
ਸਾਢੇ ਛੇ ਫੁੱਟ ਦੀ ਛਤਰੀ।
ਦੇਖਣ ਨੂੰ ਛੋਟੀ ਲੱਗਦੀ ਉੱਪਰ।
ਹਾਂਜੀ ਹਾਂ।
ਤੇ ਬਾਕੀ ਇੱਥੋਂ ਵੀਹ ਫੁੱਟ ਤੋਂ ਲੈ ਕੇ ਜੀ ਸੱਠ ਫੁੱਟ ਤੱਕ ਆਪਣਾ ਸਿਸਟਮ ਹੈ ਤਿਆਰ ਕਰਨੀ ਆਪਾਂ।
ਵੀਹ ਫੁੱਟ ਤੋਂ ਸੱਠ ਫੁੱਟ ਤੱਕ ਲੈ ਜਾਂਦੇ ਉੱਪਰ ਜੀ, ਜਿੰਨਾ ਮਰਜ਼ੀ ਲੈ ਜਾਓ।
ਜੀ ਜੀ ਮਹਾਰਾਜ, ਹਾਂਜੀ ਹਾਂਜੀ, ਜਿੰਨੇ ਵਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਜ਼ਿੰਮੇਵਾਰੀ ਸਾਰੇ ਕੰਮ ਦੀ ਜੀ।
ਅੱਛਾ, ਗਰੰਟੀ ਹੈ ਇਹਦੀ ਜੀ?
ਸਾਰੇ, ਹਾਂਜੀ, ਪੂਰੀ ਫੁੱਲ ਗਰੰਟੀ ਹੈ ਜੀ।
ਅੱਛਾ, ਆਪਣਾ ਕਿਹੜਾ ਨਗਰ ਹੈ ਜੀ, ਕਿੱਥੋਂ ਆਏ?